ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਖੜੇ ਹੋਏ ਹਾਂ ਆਪਣੇ ਖੇਤ ਦੇ ਵਿੱਚ, ਤੇ ਇਸ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਜੀ ਵੀ ਆਪਾਂ ਟਮਾਟਰਾਂ ਦੀ ਫਸਲ ਤੋਂ ਬਾਅਦ ਕਿਹੜੀ ਫਸਲ ਜਿਹੜੀ ਆ ਉਹਦੀ ਬਿਜਾਈ ਕੀਤੀ ਆ। ਵਲੌਗ ਦੇ ਐਂਡ ਤੱਕ ਬਣੇ ਰਹੋ ਤੇ ਜਿੰਨੀ ਕੁ ਹੋ ਸਕੇ ਮੈਂ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਜੀ। ਆਹ ਦੇਖੋ ਜੀ, ਟਮਾਟਰਾਂ ਵਾਲਾ ਖੇਤ ਤਾਂ ਹੁਣ ਬਿਲਕੁਲ ਸੁੱਕ ਚੁੱਕਾ ਹੈ ਜੀ। ਤੇ ਸਿਆਲੀ ਟਮਾਟਰ ਸੀ, ਜਿਵੇਂ ਜਿਵੇਂ ਮੌਸਮ ਬਦਲ ਜਾਂਦਾ ਜੀ ਉਵੇਂ ਉਵੇਂ ਇਹ ਸੁੱਕ ਜਾਂਦੇ ਨੇ। ਪਰ ਐਤਕੀ ਬਲੈਟ ਇਹਨਾਂ ਨੂੰ ਪੈ ਗਈ ਸੀ, ਉਹਦੇ ਕਰਕੇ ਬੂਟੇ ਬਿਲਕੁਲ ਦੇਖੋ ਕੱਕੇ ਹੋ ਗਏ ਨੇ। ਤੇ ਵੈਸੇ ਥੋੜ੍ਹੇ ਥੋੜ੍ਹੇ ਚਿਰ ਬਾਅਦ ਉਹਨਾਂ ਦੀ ਫਟਾਰ, ਜਿਵੇਂ ਵਿੱਚ ਵਿੱਚ ਮੌਸਮ ਠੰਡਾ ਹੋ ਜਾਂਦਾ, ਉਹਦੇ ਕਾਰਨ ਫਟਾਰ ਫੁੱਟ ਜਾਂਦੀ ਆ। ਦੇਖੋ ਨਵੀਂ ਫਟਾਰ ਫੁੱਟੀ ਹੈ, ਪਰ ਹੁਣ ਇਹ ਕਾਮਯਾਬ ਨਹੀਂ ਹੋ ਸਕੂ ਕਿਉਂਕਿ ਇਹ ਸਿਆਲੀ ਟਮਾਟਰ ਨੇ। ਤੇ ਜਿਵੇਂ ਹੁਣ ਮਹੀਨੇ ਕੁ ਤੱਕ, ਮਹੀਨੇ ਡੇਢ ਤੱਕ ਜਿਹੜੀ ਲੋ ਚੱਲਣ ਲੱਗ ਜਾਣੀ ਆ, ਉਹਦੇ ਵਿੱਚ ਬਿਲਕੁਲ ਖਤਮ ਹੋ ਜਾਣਗੇ। ਪਰ ਇਹਨਾਂ ਦਾ ਆਪਾਂ ਨੂੰ ਬਹੁਤ ਫਾਇਦਾ ਹੈ, ਬਹੁਤ ਆਸਰਾ ਜਿਹੜੇ ਆ ਪੁਰਾਣੇ ਬੂਟੇ ਨੇ। ਤੇ ਜਿਵੇਂ ਆ ਧਾਗੇ ਨੇ, ਇਹਨਾਂ ਦਾ ਆਪਾਂ ਨੂੰ ਬਹੁਤ ਆਸਰਾ ਅਗਲੀ ਫਸਲ ਲਈ ਜਿਹੜੀ ਆਪਾਂ ਬੀਜੀ ਹੋਈ ਹੈ। ਤੇ ਉਹ ਫਸਲ ਹੈ ਜੀ ਤੋਰੀਆਂ। ਦੇਖੋ ਜੀ, ਇਹਨਾਂ ਨੂੰ ਰਾਮ ਤੋਰੀ ਵੀ ਕਿਹਾ ਜਾਂਦਾ ਹੈ, ਘੀਆ ਤੋਰੀ ਵੀ ਕਿਹਾ ਜਾਂਦਾ ਕਿਤੇ ਕਿਤੇ, ਤੇ ਕਾਲੀ ਤੋਰੀ ਵੀ ਕਈ ਲੋਕ ਕਹਿ ਦਿੰਦੇ ਨੇ। ਆਪਣੇ ਪੰਜਾਬ ਦੇ ਵਿੱਚ ਅਲੱਗ-ਅਲੱਗ ਜਿਹੜੇ ਆ ਨਾਮ ਆ ਜੀ ਇਸ ਫਸਲ ਦੇ। ਤੇ ਇਸ ਕਰਕੇ ਮਤਲਬ ਆਪਾਂ ਇਹਨਾਂ ਦਾ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜਾ ਜਾਲ ਇਹਦਾ ਜਿਹੜਾ ਜਾਲ ਲਗਾਇਆ ਜੀ, ਇਹਦਾ ਇਹ ਫਾਇਦਾ ਵੀ ਜਦੋਂ ਜਿਹੜੀਆਂ ਤੋਰੀਆਂ ਨੇ ਇਹਨਾਂ ਦੀਆਂ ਜਿਹੜੀਆਂ ਵੱਲਾਂ ਨੇ ਵੱਡੀਆਂ ਹੋ ਜਾਂਦੀਆਂ ਨੇ ਜੀ, ਤੇ ਇਹਨਾਂ ਦੇ ਉੱਪਰ ਆ ਜਿਹੜਾ ਚੜ੍ਹ ਜਾਂਦੀਆਂ ਨੇ ਵੱਲਾਂ, ਤੇ ਮਤਲਬ ਜਿਵੇਂ ਹਨੇਰੀ ਵਗੈਰਾ ਆਉਂਦੀ ਹੈ ਜਾਂ ਤੇਜ਼ ਹਵਾ ਚੱਲਦੀ ਤੇ ਥੱਲੇ ਨਹੀਂ ਡਿੱਗਦੀਆਂ। ਤੇ ਕੁਝ ਆਪਾਂ ਲੇਬਰ ਲਾ ਕੇ ਜਾਂ ਆਪ ਮਤਲਬ ਥੋੜ੍ਹਾ ਜਿਹਾ ਮਿਹਨਤ ਲੱਗਦੀ ਹੈ। ਤੇ ਇਹਨਾਂ ਜਿਹੜੇ ਧਾਗੇ ਨੇ ਜੀ, ਆਹ ਧਾਗੇ ਨੇ, ਇਹਨਾਂ ਧਾਗਿਆਂ ਨਾਲ ਵਲ ਦਈਦਾ ਜੀ। ਤੇ ਫਿਰ ਮਤਲਬ ਇਹਨਾਂ ਦੇ ਵੱਲਾਂ ਚੜ੍ਹ ਜਾਂਦੀਆਂ ਤੇ ਫਿਰ ਉੱਪਰਲੀ ਤਾਰ ਤੇ ਹੋ ਜਾਂਦੀਆਂ ਜਕੜਨ ਇਹਨਾਂ ਦਾ, ਮਤਲਬ ਫਿਰ ਬਹੁਤ ਫਸਲ ਲੱਗਦੀ। ਜੇ ਥੱਲੇ ਹੋਣ ਤਾਂ ਮੀਂਹ ਹਨੇਰੀ ਦੇ ਵਿੱਚ ਤੁਹਾਨੂੰ ਪਤਾ ਪਾਣੀ ਖੜ੍ਹਦਾ, ਤਾਂ ਫਸਲ ਜਿਹੜੀ ਉਹ ਖਰਾਬ ਹੋ ਸਕਦੀ ਹੈ ਜੀ। ਤੇ ਤੋਰੀਆਂ ਜਿਵੇਂ ਫਲ ਲੱਗਦਾ, ਸਬਜ਼ੀ ਜਿਹੜੀ ਲੱਗਦੀ ਉਹ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਹਦਾ ਜਾਲ ਦਾ ਤਾਂ ਆਪਾਂ ਨੂੰ ਇਹ ਫਾਇਦਾ ਜੀ। ਤੇ ਗੱਲ ਕਰੀਏ ਆਪਾਂ ਨੂੰ ਲਾਈਆਂ ਨੂੰ, ਤੋਰੀਆਂ ਲਾਈਆਂ ਨੂੰ ਤਕਰੀਬਨ ਆਪਾਂ ਨੂੰ ਦੋ ਮਹੀਨੇ ਹੋ ਚੱਲੇ ਨੇ ਜੀ। ਥੋੜ੍ਹਾ ਜਿਹਾ ਠੰਡ ਕਰਕੇ ਐਤਕੀ ਲੰਬਾ ਚੱਲ ਗਈ, ਸਵੇਰ ਸ਼ਾਮ ਦੀ ਠੰਡ ਜਿਹੜੀ ਹੁਣ ਵੀ ਥੋੜ੍ਹੀ ਥੋੜ੍ਹੀ ਹੈਗੀ, ਉਹਦੇ ਕਰਕੇ ਥੋੜ੍ਹਾ ਲੇਟ ਨਿਕਲਿਆ, ਨਹੀਂ ਤੇ ਹੁਣ ਨੂੰ ਤਾਂ ਮਤਲਬ ਵੱਲ ਦੀ ਜਿਹੜੀ ਲੰਬਾਈ ਉਹ ਤਿੰਨ ਤਿੰਨ ਫੁੱਟ ਤੇ ਤਿੰਨ ਤੋਂ ਚਾਰ ਫੁੱਟ ਦੇ ਵਿੱਚ ਚਲੇ ਜਾਂਦੀ ਹੈ ਜੀ। ਪਰ ਹੁਣ ਥੋੜ੍ਹਾ ਛੋਟੀ ਹੈ ਜੀ, ਤੁਹਾਨੂੰ ਮੈਂ ਵਿਖਾਇਆ ਵੀਡੀਓ ਦੇ ਵਿੱਚ। ਤੇ ਹੋਰ ਵੀ ਤੁਹਾਨੂੰ ਦਿਖਾਣਾ ਜਿਹੜੇ ਬਾਅਦ ਚ ਪਛੇਤਰੀਆਂ ਲਾਈਆਂ, ਜਿਹੜਾ ਬੀ ਲੇਟ ਨਿਕਲਿਆ, ਉਹ ਵੀ ਦਿਖਾਣਾ ਕਿਵੇਂ ਜਿਹਾ ਜੀ। ਆਹ ਦੇਖੋ ਜੀ, ਜਿਹੜਾ ਪਹਿਲਾਂ ਲਾਇਆ ਸੀ ਪਛੇਤਰਾ ਆਪਾਂ ਬੀਜ ਦੋ ਮਹੀਨੇ ਪਹਿਲਾਂ ਜੀ, ਇਹ ਉਹ ਹੈ ਜੀ, ਥੋੜ੍ਹਾ ਜਿਹਾ ਲੇਟ ਨਿਕਲਿਆ ਠੰਡ ਕਰਕੇ ਜੀ। ਤੇ ਜਿਹੜਾ ਹੁਣ ਲਾਇਆ ਤਾਜ਼ਾ ਤਾਜ਼ਾ, ਮਤਲਬ ਜਿਹਨੂੰ ਅਜੇ ਬਾਰਾਂ ਤੇਰਾਂ ਦਿਨ ਹੋਏ ਨੇ ਜੀ ਲਾਏ ਨੂੰ, ਉਹ ਆ ਹੈ ਜੀ। ਉਹ ਜਿਹੇ ਛੋਟੇ ਨੇ, ਮਤਲਬ ਜਿਹੜੇ ਨਿਕਲੇ ਨੇ ਬਾਹਰ ਵੱਲਾਂ, ਇਹ ਛੋਟੀਆਂ ਨੇ ਜੀ। ਤੇ ਨੇੜੇ ਨੇੜੇ ਇਹਦੇ ਇਸ ਤਰ੍ਹਾਂ ਕਰਕੇ ਜਿਹੜਾ ਮਤਲਬ ਕੋਈ ਡੀਲਾ ਕਬਾੜ ਵਗੈਰਾ ਜੰਮਿਆ ਹੁੰਦਾ ਪੱਟ ਦੇ ਨਾਲ। ਇੱਧਰ ਵਿੱਚ ਵਿੱਚ ਜਿਹੜੀਆਂ ਖੇਲੀਆਂ ਨੇ, ਜਿੰਨਾ ਥਰ ਜਿੰਨਾ ਥਰੂ ਪਾਣੀ ਲੱਗਦਾ ਜਿੰਨਾ ਰਾਹੀਂ, ਉਹਨਾਂ ਨੂੰ ਮਤਲਬ ਆਪਾਂ ਉੱਥੋਂ ਸਪਰੇਅ ਕਰ ਦਈਦੀ ਹੈ ਜੀ, ਕਬਾੜ ਵਗੈਰਾ ਜਾਂ ਕੁਛ ਘਾਹ ਵਗੈਰਾ ਨਾ ਵਿੱਚ ਇਹਦੇ ਉੱਗੇ। ਤੇ ਇਸ ਤਰ੍ਹਾਂ ਇਹ ਜਿਵੇਂ ਹੁਣ ਵਧੂਗੀ ਜੀ, ਆਹ ਵੱਲ ਜਿਵੇਂ ਵੱਧ ਕੇ ਲੰਬੀ ਹੋ ਜੂਗੀ ਤੇ ਫਿਰ ਹੌਲੀ ਹੌਲੀ ਇੱਧਰ ਨੂੰ ਇਹਦੇ ਨਾਲ ਇੱਥੇ ਵਲੇਟ ਦਾਂਗੇ ਜਾਲ ਨਾਲ, ਜਿਵੇਂ ਆਹ ਧਾਗਾ ਹੈ ਜੀ, ਤੇ ਇਸ ਤਰ੍ਹਾਂ ਧਾਗੇ ਨਾਲ ਵਲੇਟ ਕੇ ਉੱਪਰ ਚੱਲ ਜੂਗੀ। ਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਜੀ, ਫਿਰ ਪੂਰਾ ਫੈਲ ਜਾਂਦਾ ਜੀ, ਪੂਰਾ ਖੇਤ ਹਰਿਆ ਭਰਿਆ ਹੋ ਜੂਗਾ। ਉਹਦਾ ਹੀ ਮੈਂ ਵਲੌਗ ਬਣਾ ਕੇ ਪਾਵਾਂਗਾ ਜੀ, ਜਦੋਂ ਇਹ ਮਤਲਬ ਵੱਲਾਂ ਵੱਡੀਆਂ ਹੋ ਗਈਆਂ। ਤੇ ਬਹੁਤ ਸੋਹਣਾ ਲੱਗਦਾ ਜੀ। ਤੇ ਫਲ ਪਿਛਲੀ ਵਾਰ ਵੀ ਆਪਾਂ ਲਾਇਆ ਸੀ ਪਿਛਲੇ ਸੀਜ਼ਨ, ਉਦੋਂ ਆਪਾਂ ਅਜੇ ਮਤਲਬ ਵਲੋਗਿੰਗ ਨਹੀਂ ਸੀ ਸ਼ੁਰੂ ਕੀਤੀ, ਤੇ ਹੁਣ ਮੈਂ ਸੋਚਿਆ ਵੀ ਚਲੋ ਤੁਹਾਨੂੰ ਬਣਾ ਕੇ ਦੱਸਦੇ ਹਾਂ ਵਲੋਗ ਵੀ ਕਿਵੇਂ ਆ। ਤੇ ਆਪਾਂ ਪਿਛਲੇ ਸਾਲ ਇੱਥੇ ਜਿਹੜਾ ਘੀਏ ਦੀ ਫਸਲ ਵੀ ਲਾਈ ਸੀ, ਇੱਕ ਪਾਸੇ ਕੱਦੂ ਕਹਿ ਦਿੰਦੇ ਜਿਹਨੂੰ, ਲੰਬਾ ਕੱਦੂ, ਘੀਆ, ਲੌਕੀ ਵੀ ਕਹਿ ਦਿੰਦੇ ਆ ਜੀ, ਉਹ ਲਗਾਇਆ ਸੀਗਾ ਜੀ। ਤੇ ਅੱਧਾ ਖੇਤ ਉਹ ਲਾਇਆ ਸੀ, ਅੱਧੀਆਂ ਤੋਰੀਆਂ ਲਾਈਆਂ ਸੀਗੀਆਂ ਇਹ। ਤੇ ਗੱਲ ਕਰੀਏ ਇਹਨਾਂ ਨੂੰ ਸਪਰੇਅ ਵਗੈਰਾ ਦੀ, ਹੁਣ ਇਹਨਾਂ ਨੂੰ ਇੱਕ ਸਪਰੇਅ ਜਿਹੜੀ ਆਪਾਂ ਕਰ ਦਿੱਤੀ ਹੈ। ਇਹਦੇ ਨਾਲ ਮਛਰੀ ਦੇ ਨਾਲ ਪੱਤਿਆਂ ਦੇ ਵਿੱਚ ਮੋਰੇ ਹੋਣ ਲੱਗ ਗਏ ਸੀ, ਮਛਰੀ ਜਿਹੜੀ ਉਹ ਮੋਰੇ ਕੱਢ ਦਿੰਦੀ ਸੀ ਪੱਤਿਆਂ ਦੇ ਵਿੱਚ, ਤੇ ਇੱਕ ਇਹਨੂੰ ਇਹ ਸਪਰੇਅ ਇਹਨਾਂ ਦਿਨਾਂ 'ਚ ਕਰਨੀ ਪੈਂਦੀ ਹੈ ਜੀ। ਤੇ ਬਾਕੀ ਵਿੱਚ ਨਾਲ ਕੋਈ ਫੰਗੀਸਾਈਡ ਹਲਕਾ ਜਿਹਾ ਰਲਾ ਲਈਦਾ, ਕਿਉਂਕਿ ਅਜੇ ਬਿਲਕੁਲ ਛੋਟੀਆਂ ਨੇ ਵੱਲਾਂ, ਕੋਈ ਜ਼ਿਆਦਾ ਹਾਰਡ ਕੋਈ ਜਿਹੜੀ ਆ ਸਪਰੇਅ ਕਰਨ ਦੀ ਅਜੇ ਕੋਈ ਜ਼ਰੂਰਤ ਨਹੀਂ ਗੀ। ਮੇਨਲੀ ਇਹਨਾਂ ਨੂੰ ਮਛਰੀ ਦੀ ਸਪਰੇਅ ਕੀਤੀ ਆ ਤੇ ਤੇਲੇ ਜਿਹੇ ਦੀ ਕੀਤੀ ਆ ਸਪਰੇਅ ਜੀ। ਤੇ ਬਾਕੀ ਗੱਲ ਕਰੀਏ ਵੀ ਇਹ ਨਾ ਪਾਣੀ ਜਿਵੇਂ ਹੁਣ ਆ ਜਾਂਦਾ ਸਮ ਟਾਈਮ, ਜਿਵੇਂ ਲਾਸਟ ਈਅਰ ਜਿਵੇਂ ਬਰਸਾਤ ਬਹੁਤ ਹੋਈ ਸੀਗੀ ਜੀ, ਤੇ ਜਿਹੜਾ ਘੀਆ ਉਹ ਤਾਂ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀਗਾ ਜੀ। ਉਸ ਤੋਂ ਬਾਅਦ ਪਾਣੀ ਲੱਗਣ ਤੋਂ ਬਾਅਦ ਜ਼ਿਆਦਾ ਪਾਣੀ ਖੇਤ ਦੇ ਵਿੱਚੋਂ, ਲਗਾਤਾਰ ਬਾਰਿਸ਼ ਦੋ ਤਿੰਨ ਦਿਨ ਹੁੰਦੀ ਰਹੀ ਤੇ ਖੇਤ ਚੋਂ ਪਾਣੀ ਲੰਘਦਾ ਰਿਹਾ। ਜਿਹੜੀਆਂ ਇਹ ਸੀਗੀਆਂ ਇੱਕ ਵਾਰ ਤਾਂ ਖਰਾਬ ਹੋ ਗਈਆਂ ਸੀ, ਮਤਲਬ ਜਿਹਨੂੰ ਕਹਿੰਦੇ ਇੱਕ ਵਾਰੀ ਝੱਪ ਖਾ ਗਈਆਂ ਸੀਗੀਆਂ, ਪਰ ਮੁੜ ਕੇ ਫਿਰ ਦਸ ਪੰਦਰਾਂ ਦਿਨਾਂ ਬਾਅਦ ਫਿਰ ਉਵੇਂ ਹਰਿਆਵਲ 'ਚ ਆ ਗਈਆਂ ਸੀ ਤੇ ਫਲ ਦੁਬਾਰੇ ਚੱਕ ਲਿਆ ਸੀ। ਸੋ ਇਹ ਲੰਬੀ ਚੱਲਦੀ ਹੈ ਫਸਲ ਜੀ, ਵੀ ਰੇਟ ਵੀ ਇਹਦਾ ਠੀਕ ਰਹਿੰਦਾ, ਜਾਇਜ਼ ਰਹਿੰਦਾ, ਕਿਉਂਕਿ ਸਮ ਟਾਈਮ ਜਿਹੜਾ ਕੱਦੂ ਹੁੰਦਾ ਜਾਂ ਘੀਆ ਹੁੰਦਾ ਉਹਦਾ ਰੇਟ ਡਿੱਗ ਜਾਂਦਾ, ਪਰ ਇਹਨਾਂ ਦਾ ਰੇਟ ਨਹੀਂ ਡਿੱਗਦਾ ਜੀ। ਸੋ ਇਹ ਆ ਜੀ। ਤੇ ਬਾਕੀ ਹੁਣ ਜਿਵੇਂ ਜਿਵੇਂ ਵੱਡੀਆਂ ਹੁੰਦੀਆਂ ਜਾਣੀਆਂ ਟਾਈਮ ਟੂ ਟਾਈਮ ਇਹਨਾਂ ਨੂੰ ਥੋੜ੍ਹੀ ਬਹੁਤ ਸਪਰੇਅ, ਵੈਸੇ ਅਸੀਂ ਜ਼ਿਆਦਾ ਨਹੀਂ ਕਰਦੇ ਸਪਰੇਅ ਜੀ, ਇੰਨੀ ਜ਼ਰੂਰਤ ਨਹੀਂ ਪੈਂਦੀ ਇਹਨੂੰ, ਕਿਉਂਕਿ ਹੋਣੀ ਆ ਬਸ ਛੋਟੀ, ਇਹਦੀ ਕੇਅਰ ਕਰਨੀ ਜ਼ਿਆਦਾ ਵੀ ਮੱਛਰੀ ਵਗੈਰਾ ਜਾਂ ਸੁੰਡੀ ਨਾ ਪਵੇ ਇਹਨੂੰ ਥੋੜ੍ਹੀ ਬਹੁਤ, ਬਾਕੀ ਇਹ ਠੀਕ ਰਹਿੰਦੀ ਹੈ ਜੀ। ਸੋ ਇਹ ਹੈ ਜੀ ਤੋਰੀਆਂ ਦਾ, ਤੋਰੀਆਂ ਵਾਲਾ ਖੇਤ ਜੀ। ਆਹ ਦੇਖੋ ਜੀ, ਆਹ ਪ੍ਰੋਬਲਮ ਆਉਂਦੀ ਹੈ ਜੀ ਜਦੋਂ ਮਤਲਬ ਮਛਰੀ ਜਿਹੀ ਹੋ ਜਾਂਦੀ, ਇਸ ਤਰ੍ਹਾਂ ਮੋਰੇ ਹੋ ਜਾਂਦੇ ਪੱਤੇ ਦੇ ਵਿੱਚ। ਤੇ ਆਹ ਦੇਖੋ ਹੁਣ ਇਹ ਤਕਰੀਬਨ ਇਹ ਫੁੱਟ ਦੇ ਨੇੜੇ ਤੇੜੇ ਹੋ ਗਈ ਹੈ ਜੀ ਜਿਹੜੀ ਇਹ ਵੱਲ ਹੈ। ਤੇ ਇਹ ਤੋਂ ਵੱਡੀਆਂ ਵੀ ਹੈਗੀਆਂ, ਜਿਹੜਾ ਛੇਤੀ ਜਿਹੜੀਆਂ ਮਤਲਬ ਛੇਤੀ ਵੀ ਉਂਗਰ ਗਿਆ ਸੀ, ਇਸ ਤੋਂ ਵੱਡੀਆਂ ਨੇ ਜੀ ਤੋਰੀਆਂ, ਤੇ ਇਸ ਤੋਂ ਛੋਟੇ ਵੀ ਨੇ, ਮਿਕਸ ਹੈ ਜੀ। ਜਦੋਂ ਇੱਕੋ ਵਾਰ ਪਾਣੀ ਪੂਣੀ ਲੱਗਿਆ ਇਹਨਾਂ ਨੂੰ ਤੇ ਤਕਰੀਬਨ ਫਲ ਤਾਂ ਇਹ ਬਰਾਬਰ ਜਿਹੇ ਚੁੱਕਣਗੇ। ਆਹ ਦੇਖੋ, ਆਹ ਪ੍ਰੋਬਲਮ ਆ ਗਈ ਸੀ, ਹੁੰਦਾ ਹੁਣ ਆਪਾਂ ਸਪਰੇਅ ਕਰਤੀ ਹੈ ਜੀ ਉੱਤੇ ਇਨਸੈਕਟੀਸਾਈਡ ਵਾਲੀ। ਦੇਖੋ, ਚੈੱਕ ਕਰੋ ਸਾਰਾ ਖੇਤ ਦਾ ਵਿਊ ਜੀ। ਅੱਜ ਮੌਸਮ ਬਹੁਤ ਸੋਹਣਾ ਜੀ, ਬੱਦਲਵਾਈ ਹੈ, ਮੌਸਮ ਠੰਡਾ। ਵੈਸੇ ਦੁਪਹਿਰੇ ਤੇ ਗਰਮੀ ਹੋ ਜਾਂਦੀ, ਗਰਮੈਸ਼ ਹੁੰਦੀ ਹੈ, ਪਰ ਹੁਣ ਦੇਖੋ ਅੱਜ ਬੱਦਲਵਾਈ ਹੈ।
ਆ ਦੇਖੋ ਜੀ, ਵੱਲਾਂ ਦੀਆਂ ਅੱਗੇ ਅੱਗੇ ਜਿਹੜੀਆਂ ਫਟਾਰਾਂ ਲਗਰਾਂ ਜਿਹੜੀਆਂ ਨਿਕਲਦੀਆਂ ਪਈਆਂ ਨੇ, ਆ ਦੇਖੋ ਜੀ। ਤੇ ਇਹ ਹੁਣ ਇੱਧਰ ਜਕੜਨ ਨੇ ਕੀਤਾ ਸੀ, ਮੈਂ ਤੁਹਾਨੂੰ ਵੀਡੀਓ ਵਿਖਾਉਣ ਲਈ ਖਿੱਚਿਆ। ਦੇਖੋ ਇੱਥੇ ਇਹਨੇ ਜਕੜ ਲਿਆ, ਇਸੇ ਤਰ੍ਹਾਂ ਜਕੜ ਕੇ ਉੱਪਰ ਲੈ, ਮਤਲਬ ਆਪਣਾ ਜਿਹੜਾ ਭਾਰ ਆ ਇਹ 'ਤੇ ਡਿਪੈਂਡੈਂਟ ਹੋ ਜੂਗੀ ਵੱਲ ਸਾਰੀ, ਤੇ ਫਲ ਜਿਹੜਾ ਸਿੱਧਾ ਰਹਿੰਦਾ, ਬਿਲਕੁਲ ਸਾਫ਼ ਲੱਗਦੀਆਂ ਜੀ ਤੋਰੀਆਂ। ਸੋ ਕੋਈ ਵੀਰ ਭਰਾ, ਕਿਸਾਨ ਵੀਰ ਆਪਣਾ ਇਸ ਤਰ੍ਹਾਂ ਕਿਸੇ ਵੀ ਏਰੀਏ 'ਚ ਇਸ ਤਰ੍ਹਾਂ ਜਾਲ ਤੇ ਵੀ ਫਸਲ ਜਿਹੜੇ ਕਰ ਸਕਦੇ ਨੇ। ਪਹਿਲਾਂ ਟਮਾਟਰ ਜੇ ਸੂਟ ਕਰਦਾ ਹੋਵੇ ਮੌਸਮ, ਉੱਥੋਂ ਦਾ ਜਲਵਾਯੂ, ਜਿੱਥੇ ਵੀ ਮਤਲਬ ਵੀਰ ਭਰਾ ਕੋਈ ਵੀਡੀਓ ਦੇਖ ਰਿਹਾ, ਜਿੱਥੇ ਮਤਲਬ ਇਸ ਤਰ੍ਹਾਂ ਖੇਤੀ ਕਰਨ ਦੀ ਕੋਸ਼ਿਸ਼ ਕਰੇ ਹੋਵੇ ਵੀਰ ਭਰਾ। ਸੋ ਇਹ ਆ ਜੀ ਤਰੀਕਾ ਜਾਲ ਤੇ ਚੜਾਉਣ ਦਾ ਤੋਰੀਆਂ ਦਾ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਅੱਜ ਦਾ ਇਹ ਵਲੌਗ ਜੀ। ਧੰਨਵਾਦ ਜੀ।